ਸੀਜ਼ਨ ਦੀ ਪਹਿਲੀ ਸੰਘਣੀ ਧੁੰਦ ਸੀਗੀ ਤੇ ਪਹਿਲੀ ਸੰਘਣੀ ਧੁੰਦ ਕਰਕੇ Abohar ਦੇ ਮਲੋਟ ਰੋਡ ਉੱਪਰ ਹਾਦਸਾ ਹੋ ਗਿਆ। ਵੱਡਾ ਹਾਦਸਾ ਹੋਇਆ, ਦੋ ਬੱਸਾਂ ਦੀ ਟੱਕਰ ਹੋਈ ਆ। ਅ, ਤੜਕੇ ਤੜਕੇ ਚਾਰ ਵਜੇ ਦਾ ਟਾਈਮ ਸੀਗਾ, ਉਸ ਵਕਤ ਦੋ- ਦੋਵੇਂ ਬੱਸਾਂ ਦੇ ਵਿੱਚ ਆਪਸ ਵਿੱਚ ਟੱਕਰ ਹੋ ਗਈ। ਬਚਾ ਰਿਹਾ, ਸਵਾਰੀਆਂ ਨੂੰ ਕੋਈ ਸੱਟਾਂ ਨਹੀਂ ਲੱਗੀਆਂ, ਲੇਕਿਨ ਬੱਸਾਂ ਦਾ ਕਾਫੀ ਨੁਕਸਾਨ ਹੋ ਗਿਆ। ਇਹ ਕਾਰਨ ਇਸ ਕਰਕੇ ਬਣਿਆ ਕਿ ਧੁੰਦ ਕਰਕੇ ਪਨ ਬੱਸ ਡਰਾਈਵਰ ਸੀਗੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਉਹਨਾਂ ਨੇ ਯੂ ਟਰਨ ਲੈ ਲਿਆ। ਜਾ ਗੰਗਾਨਗਰ ਨੂੰ ਰਹੀ ਸੀ ਬੱਸ, ਲੇਕਿਨ ਆ ਜਿਹੜੀ ਹੈ ਅ, Abohar ਤੋਂ ਮਲੋਟ ਵੱਲ ਨੂੰ ਹੋ ਗਈ, ਇਸ ਕਰਕੇ ਹਾਦਸਾ ਵਾਪਰਿਆ। ਪਨ ਬੱਸ ਦੇ ਡਰਾਈਵਰ ਵੀ ਮੌਜੂਦ ਨੇ, ਕੰਡਕਟਰ ਵੀ ਮੌਜੂਦ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਹਾਦਸੇ ਦਾ ਕਾਰਨ ਕੀ ਰਿਹਾ ਤੇ ਕੀ ਕਰਕੇ ਕਿੰਨੇ ਕੁ ਲੋਕ ਸਵਾਰ ਸੀਗੇ। ਅ, ਕੀ ਨਾਮ ਹੈ ਬਾਈ ਤੁਹਾਡਾ?
ਸਤਿ ਸ੍ਰੀ ਅਕਾਲ ਸਰ, ਮੇਰਾ ਨਾਮ ਜਸਪਾਲ ਸਿੰਘ, punjab ਰੋਡਵੇਜ਼ ਪਨਬੱਸ ਜਲੰਧਰ ਦੋ ਨੰਬਰ ਡਿਪੂ ਦੀ ਗੱਡੀ ਹੈ ਜੀ ਇਹ। ਅਸੀਂ ਸੱਤ ਚਾਲੀ ਦਾ ਟਾਈਮ ਜਲੰਧਰ ਤੋਂ ਨਾਈਟ ਗੰਗਾਨਗਰ ਚੱਲਦੇ ਆ। ਜਦੋਂ ਅਸੀਂ Abohar ਆਏ, ਬਾਏ ਮਿਸਟੇਕ ਗੋਬਿੰਦਗੜ੍ਹ ਵਾਲਾ ਪੁਲ ਕ੍ਰੋਸ ਕੀਤਾ, ਬਸ ਯੂ ਟਰਨ ਅਸੀਂ ਅਗਲਾ ਲੈਣਾ ਸੀ ਤੇ ਯੂ ਟਰਨ ਅਸੀਂ ਪਿੱਛੋਂ ਲੈ ਲਿਆ। ਇਸ ਕਰਕੇ ਅਸੀਂ ਗਲਤੀ ਨਾਲ ਮਲੋਟ ਨੂੰ ਵਾਪਸ ਮੁੜ ਬੈਠੇ।
ਤੇ ਯੂ ਟਰਨ ਕਿਉਂ ਲਿਆ?
ਸਰ, ਧੁੰਦ ਇੰਨੀ ਸੰਘਣੀ ਸੀ ਵੀ ਕੁਛ ਰਾਤ ਨੂੰ ਦਿਖਦਾ ਹੀ ਨਹੀਂ ਸੀ। ਸਾਨੂੰ ਸਮਝ ਹੀ ਨਹੀਂ ਆਈ ਵੀ ਅਸੀਂ ਗਲਤੀ ਨਾਲ ਯੂ ਟਰਨ ਪਹਿਲਾਂ ਲੈ ਲਿਆ ਇੱਕ ਕਿਲੋਮੀਟਰ। ਯੂ ਟਰਨ ਲੈ ਕੇ ਜਦੋਂ ਅਸੀਂ ਦੋ ਤਿੰਨ ਕਿਲੋਮੀਟਰ ਗਾਂਹ ਆਏ, ਸਾਨੂੰ ਮਹਿਸੂਸ ਹੋਇਆ ਵੀ ਅਸੀਂ ਗਲਤੀ ਨਾਲ ਗਲਤ ਗਾਈਡ ਹੋ ਗਏ ਆ। ਇਸ ਕਰਕੇ ਅਸੀਂ ਗੱਡੀ ਸਾਈਡ ਤੇ ਰੋਕੀ। ਜਦੋਂ ਸਾਈਡ ਤੇ ਰੋਕੀ, ਮੈਂ ਨੀਚੇ ਉਤਰ ਕੇ ਦੇਖਣ ਲੱਗਾ ਵੀ ਕਿਹੜੇ ਪਾਸੇ ਨੂੰ ਅਸੀਂ ਆਏ ਆ। ਪਿੱਛੋਂ ਔਰਬਿਟ ਟਰਾਂਸਪੋਰਟ ਦੀ ਬੱਸ ਅੱਸੀ, ਕਮ ਸੇ ਕਮ ਸੌ ਦੀ ਸਪੀਡ ਤੇ ਆ ਰਹੀ ਸੀ। ਉਹਨਾਂ ਨੇ ਬਿਲਕੁਲ ਕੁਝ ਨਹੀਂ ਦੇਖਿਆ ਤੇ ਪਿੱਛੋਂ ਗੱਡੀ ਠੋਕਤੀ ਸਾਡੀ।
ਗੱਡੀ ਅੱਗੋਂ ਕਿਵੇਂ ਠੁੱਕੀ ਜੀ?
ਅੱਗੋਂ ਇਸ ਕਰਕੇ ਛੋੜੀ, ਅੱਗੋਂ ਸਰ ਸਾਹਮਣੇ ਤੁਹਾਡੇ ਡਿਵਾਈਡਰ ਲੱਗਿਆ ਜੀ, ਗੱਡੀ ਉਹਨਾਂ ਦੀ ਸਪੀਡ ਨਾਲ ਵੱਜੀ ਆ ਤੇ ਗੱਡੀ ਗਾਂਹ ਡਿਵਾਈਡਰਾਂ ਦੇ ਵਿੱਚ ਵੱਜਦੀ ਗਈ, ਤਾਂ ਤੁਹਾਡੇ ਸਾਹਮਣੇ ਨੁਕਸਾਨ ਦੇਖ ਲਓ।
ਕਿੰਨੇ ਲੋਕ ਸਵਾਰ ਸੀਗੇ ਅਸਲ ਗੱਡੀ?
ਮੇਰੀ ਗੱਡੀ 'ਚ ਛੇ ਸੱਤ ਸਵਾਰੀਆਂ ਹੈਗੀਆਂ ਸੀ ਸਰ।
ਕਿਸੇ ਸੱਟਾਂ ਸੁੱਟਾਂ ਲੱਗੀ?
ਕਿਸੇ ਸਰ ਕਿਸੇ ਸਵਾਰੀ ਨੂੰ ਕੋਈ ਸੱਟ ਨਹੀਂ ਲੱਗੀ, ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦਾ ਬਚਾਅ ਰਿਹਾ ਤੇ ਬਾਕੀ ਨੁਕਸਾਨ ਗੱਡੀ ਦਾ ਹੋਇਆ ਤੁਹਾਡੇ ਸਾਹਮਣੇ ਆ। ਕਮ ਸੇ ਕਮ ਸਾਰੀ ਗੱਡੀ ਕੰਡਮ ਹੋ ਗਈ ਹੈ ਜੀ, ਅੱਗੋਂ ਵੀ ਲੱਗ ਗਈ ਤੇ ਪਿੱਛੋਂ ਵੀ ਲੱਗ ਗਈ। ਅਗਲਾ ਪਾਸਾ ਵੀ ਸਾਰਾ ਡੈਮੇਜ ਆ ਤੇ ਪਿੱਛੋਂ ਵੀ ਸਾਰਾ ਡੈਮੇਜ ਆ ਜੀ ਪਾਸਾ।
ਸੀਜ਼ਨ ਦੀ ਪਹਿਲੀ ਧੁੰਦ ਪਈ, ਧੁੰਦ ਬਹੁਤ ਜ਼ਿਆਦਾ ਸੀਗੀ। ਪਨਬਸ ਦੀ ਬੱਸ ਜਲੰਧਰ ਤੋਂ ਸ਼੍ਰੀ ਗੰਗਾਨਗਰ ਨੂੰ ਜਾ ਰਹੀ ਸੀਗੀ, ਲੇਕਿਨ ਅ, ਬੱਸ ਦੇ ਡਰਾਈਵਰ ਨੂੰ ਪਤਾ ਨਹੀਂ ਲੱਗਿਆ ਧੁੰਦ ਕਰਕੇ ਕਿ ਬੱਸ ਮੋੜਨੀ ਕਿਹੜੇ ਪਾਸੇ ਹੈ। ਇਸ ਕਰਕੇ ਬੱਸ ਗਲਤੀ ਨਾਲ ਮੋੜ ਲਈ ਗਈ ਤੇ ਬੱਸ Abohar ਤੋਂ ਮਲੋਟ ਵੱਲ ਨੂੰ ਹੋ ਗਈ। Abohar ਤੋਂ ਔਰਬਿਟ ਦੀ ਬੱਸ ਆ ਰਹੀ ਸੀਗੀ, ਰਾਤ ਨੂੰ ਤਿੰਨ ਵਜੇ ਦਾ ਸਮਾਂ ਸੀਗਾ ਤੇ ਅ, ਕਿਸੇ ਕਾਰਨਾਂ ਕਰਕੇ ਜਾਂ ਸਮਝੋ ਕਿ ਗਲਤਫਹਿਮੀ ਕਰਕੇ ਹੋ ਸਕਦਾ ਜਾਂ ਕੋਈ ਵੀ ਕਾਰਨ ਹੋ ਸਕਦਾ, ਉਹਦੇ ਕਰਕੇ ਦੋਵਾਂ ਬੱਸਾਂ ਦੀ ਆਪਸੀ ਟੱਕਰ ਹੋ ਗਈ। ਇੱਥੋਂ ਦੇ ਔਰਬਿਟ ਦੇ ਡਰਾਈਵਰ ਜਿਹੜੇ ਆ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਹਾਦਸਾ ਹੋਇਆ ਕਿਵੇਂ ਸੀਗਾ। ਕੀ ਨਾਮ ਬਾਈ ਤੁਹਾਡਾ?
ਕੁਲਦੀਪ ਸਿੰਘ ਜੀ।
ਅਹ ਕਿੱਥੋਂ ਬੱਸ ਕਿੱਥੇ ਜਾ ਰਹੀ ਸੀ?
ਮੈਂ Abohar ਤੋਂ ਚੱਲ ਕੇ ਚੰਡੀਗੜ੍ਹ ਜਾ ਰਿਹਾ ਸੀ ਜੀ।
ਠੀਕ ਹੈ ਜੀ, ਕਿੰਨੇ ਵਜੇ ਦਾ ਟਾਈਮ ਸੀਗਾ?
ਇਹ ਚਾਰ ਵਜੇ ਤੋਂ ਸਵਾ ਚਾਰ ਦੀ ਗੱਲ ਹੈ ਜੀ। ਇਹ ਸਵਾ ਚਾਰ ਵਜੇ ਅ, ਧੁੰਦ ਬਹੁਤ ਜ਼ਿਆਦਾ ਸੀ, ਕੁਛ ਵੀ ਨਹੀਂ ਦਿਖ ਰਿਹਾ ਸੀ। ਸ- ਜਮਾਂ ਬਿਲਕੁਲ ਵੀ ਕੁਛ ਇਹਨਾਂ ਨੂੰ ਵਿਚਾਰਿਆਂ ਨੂੰ ਗਲਤਫਹਿਮੀ ਹੋ ਗਈ ਰੋਡ ਪੰਨ ਬੱਸ ਵਾਲਿਆਂ ਨੂੰ। ਇਹਨਾਂ ਨੇ ਜਾਣਾ ਗੰਗਾਨਗਰ ਨੂੰ ਸੀ ਤੇ ਇੱਥੋਂ ਕੱਟ ਤੋਂ ਇਹਨਾਂ ਨੇ ਯੂ ਟਰਨ ਲੈ ਲਿਆ। ਇਹਨਾਂ ਨੂੰ ਐਂ ਲੱਗਾ ਕਿਤੇ ਅਸੀਂ ਅੱਗੇ ਟੱਪ ਗਏ।
ਠੀਕ ਹੈ।
ਉਹ ਰਸਤਾ ਦੇਖਣ ਦੇ ਚੱਕਰ 'ਚ ਇਹ ਖੜੇ ਸੀ ਵਿਚਾਰੇ, ਬੋਰਡ ਦੇਖ ਰਹੇ ਸੀਗੇ ਵੀ ਕਿੱਧਰ ਹੈ, ਪਤਾ ਲੱਗ ਜੇ ਵੀ ਕਿੱਧਰ ਜਾਣਾ, ਕਿਉਂਕਿ ਦੇਖ ਕੁਛ ਵੀ ਨਹੀਂ ਰਿਹਾ ਸੀ ਜਮਾਂ ਕੋਲੇ ਹੀ।
ਠੀਕ ਹੈ। ਠੀਕ ਹੈ।
ਉਹ ਖੜੇ ਹੋਣ ਕਰਕੇ ਮੈਂ ਪਿੱਛੋਂ ਆਇਆ ਤੇ ਮੈਨੂੰ ਪਤਾ ਹੀ ਨਹੀਂ ਲੱਗਾ, ਗੱਡੀ ਲੱਗੀ।
ਠੀਕ ਹੈ।
ਹਾਂਜੀ, ਸਵਾਰੀਆਂ ਦੀ ਬਚਾਈ, ਕਿਸੇ ਦੇ ਕੋਈ ਸੱਟ ਨਹੀਂ ਵੱਜੀ। ਮੇਰੇ ਕਨੈਕਟਰ ਦੇ ਹੈ ਥੋੜਾ ਜਿਹਾ, ਉਹ ਹਸਪੀਟਲ ਹੈ, ਠੀਕ ਹੈ। ਵੈਸੇ ਸਵਾਰੀਆਂ ਸੀਗੀਆਂ ਦਸ ਪੰਦਰਾਂ ਸਵਾਰੀਆਂ।
ਸਵਾਰੀਆਂ ਸਵਾਰੀਆਂ ਕਿੰਨੀਆਂ ਕੁ ਹੈਗੀਆਂ? ਕਿਹੜੇ ਪਾਸੇ, ਚੰਡੀਗੜ੍ਹ ਜਾ ਰਹੇ?
ਚੰਡੀਗੜ੍ਹ ਜਾ ਰਹੇ ਸੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ ਬੱਸ ਦਾ, ਕਿੰਨਾ ਕੁ?
ਨੁਕਸਾਨ ਬੱਸ ਦਾ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਜ਼ਿਆਦਾ ਨੁਕਸਾਨ ਆ।
ਠੀਕ ਹੈ।
ਹਾਂਜੀ।
ਇਹ ਹਾਦਸਾ ਹੋਇਆ ਸੰਘਣੀ ਧੁੰਦ ਕਰਕੇ, ਕਿਉਂਕਿ ਰਾਤ ਨੂੰ ਹੀ ਇਹ ਹਾਦਸਾ ਹੋ ਗਿਆ, ਹੱਥ ਨੂੰ ਹੱਥ ਨਹੀਂ ਦਿਖਾਈ ਦੇ ਰਿਹਾ। ਇਸ ਵਕਤ ਵੀ ਦਸ ਵਜੇ ਦਾ ਟਾਈਮ ਹੈਗਾ, ਲੇਕਿਨ ਇਸੇ ਤਰ੍ਹਾਂ ਜੇ ਧੁੰਦ ਰਹੀ ਤਾਂ ਅੱਗੇ ਵੀ ਇਸ ਤਰ੍ਹਾਂ ਲੋਕਾਂ ਨੂੰ ਸੁਚੇਤ ਹੋ ਕੇ ਚੱਲਣ ਦੀ ਲੋੜ ਹੈਗੀ ਹੈ। ਦੋਸਤੋ, ਅਪੀਲ ਹੈਗੀ ਹੈ ਕਿ ਸੰਘਣੀ ਧੁੰਦ ਦਾ ਸੀਜ਼ਨ ਸ਼ੁਰੂ ਹੋ ਗਿਆ, ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਾਵਧਾਨੀਆਂ ਵਰਤੋ, ਟ੍ਰੈਫਿਕ ਨਿਯਮਾਂ ਦਾ ਪਾਲਣ ਕਰੋ ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਨਾ ਹੋ ਸਕਣ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।